Preview.
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਵਿਸ਼ਵ ਜਲ ਦਿਵਸ ਮੌਕੇ ਆਸਰਾ ਵੈਲਫੇਅਰ ਸੋਸਾਇਟੀ ਵੱਲੋਂ ਪੇਟਾ ਦੇ ਨਾਲ ਮਿਲ ਇੱਕ ਵੱਖਰਾ ਉਪਰਾਲਾ ਕਰਦਿਆਂ ਲੋਕਾਂ ਨੂੰ ਜਲ ਬਚਾਉਣ ਪ੍ਰਤੀ ਸੁਚੇਤ ਕਰਨ ਸੰਬੰਧੀ ਇੱਕ ਵੱਖਰਾ ਉਪਰਾਲਾ ਅੰਮ੍ਰਿਤਸਰ ਦੇ ਟ੍ਰਿਲੀਅਮ ਮਾਲ ਦੇ ਬਾਹਰ ਕੀਤਾ ਗਿਆ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਮੇਰਾ ਨਾਮ ਨਵਜੋਤ ਸਿੰਘ ਹੈ, ਮੈਂ ਆਸ਼ਰੇ ਫਾਊਂਡੇਸ਼ਨ ਟੀਮ ਮੈਨੇਜਰ ਹਾਂ ਤੇ ਅੰਮ੍ਰਿਤਸਰ ਟੀਮ ਦਾ। ਸੋ ਅੱਜ ਅਸੀਂ ਪੈਟਾ ਦੇ ਨਾਲ ਮਿਲ ਕੇ ਅਸੀਂ ਇੱਥੇ ਜੇ ਇੱਕ ਸਾਂਝ ਪਾ ਕੇ ਇਨੀਸ਼ੀਏਟਿਵ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਇਹ ਦੱਸਣਾ ਚਾਹ ਰਹੇ ਹਾਂ ਕਿ ਕੱਲ੍ਹ ਵਰਲਡ ਵਾਟਰ ਡੇ ਹੈ, ਜਿਹਦੇ ਵਿੱਚ ਅਸੀਂ ਅੱਜ ਇਹ ਸ਼ੋਅ ਕਰ ਰਹੇ ਹਾਂ ਕਿ 1 ਕਿਲੋ ਮੀਟ ਦੇ ਵਿੱਚ ਜਿਹੜਾ ਪਾਣੀ ਵਰਤਿਆ ਜਾਂਦਾ ਹੈ ਉਹਦੀ ਪ੍ਰੋਡਕਸ਼ਨ ਵਾਸਤੇ, ਉਹਨੂੰ ਸਾਫ਼ ਸਫਾਈ ਵਾਸਤੇ, ਉਹਦੇ ਨਾਲ ਅਸੀਂ ਇੱਕ ਸਾਲ ਬੰਦਾ ਨਹਾ ਸਕਦਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇੱਕ ਇੱਥੇ ਲੜਕਾ ਖੜ੍ਹਾ ਹੈ, ਉਹ ਇੱਕ ਸ਼ਾਵਰ ਲੈ ਰਿਹਾ। ਸੋ ਇਹ ਆਪਾਂ ਸ਼ੋਅ ਕਰਨਾ ਚਾਹ ਰਹੇ ਹਾਂ ਕਿ ਜੇਕਰ ਅਸੀਂ 1 kg of meat ਨੂੰ ਅਸੀਂ ਅਵੋਇਡ ਕਰ ਰਹੇ ਹਾਂ ਤਾਂ ਕਿੰਨਾ ਪਾਣੀ ਬਚ ਸਕਦਾ ਹੈ। ਸੋ ਬੇਸਿਕਲੀ ਅਸੀਂ ਇਸ ਚੀਜ਼ ਉੱਪਰ ਫੋਕਸ ਕਰ ਰਹੇ ਹਾਂ ਕਿ ਇਹ ਚੀਜ਼ਾਂ ਛੱਡ ਕੇ ਅਸੀਂ ਜੇ ਵੀਗਨ ਡਾਈਟ ਫੋਲੋ ਕਰੀਏ ਤੇ ਸਾਡੇ ਵਾਸਤੇ ਵੀ ਅਤੇ ਨਾਲੇ ਸੰਸਾਰ ਵਾਸਤੇ ਵੀ ਚੀਜ਼ ਕਿੱਡੀ ਵਧੀਆ ਹੋ ਸਕਦੀ ਹੈ। ਸੋ ਬੇਸਿਕਲੀ ਕੱਲ੍ਹ ਜੋ ਵਰਲਡ ਵਾਟਰ ਡੇ ਹੈ, ਇਹਦੇ ਉਪਲਕਸ਼ ਉੱਪਰ ਹੀ ਨਹੀਂ, ਅਸੀਂ ਅੱਗੋਂ ਪਿੱਛੋਂ ਵੀ ਅਸੀਂ ਇਸ ਚੀਜ਼ ਨੂੰ ਮਤਲਬ ਇਸ ਚੀਜ਼ ਨੂੰ ਫੋਲੋ ਕਰਨਾ ਹੈ, ਕਿਉਂਕਿ ਅਸੀਂ ਇੱਕ ਯੂਥ ਹੋਣ ਦੇ ਨਾਤੇ ਇਸ ਮੈਸੇਜ ਨੂੰ ਪੂਰੀ ਦੁਨੀਆ 'ਚ ਫੈਲਾ ਕੇ ਇੱਥੇ ਆਪਣਾ ਬਹੁਤ ਵੱਡਾ ਵੱਡਾ ਯੋਗਦਾਨ ਦੇ ਸਕਦੇ ਹਾਂ।
ਹੁਣ ਤੱਕ ਕਿੰਨੇ ਕੁ ਪ੍ਰੋਗਰਾਮ ਕਰਾ ਚੁੱਕੇ ਹੋ?
ਅਸੀਂ ਹਾਲੇ ਤੱਕ ਕਾਫੀ ਪ੍ਰੋਗਰਾਮਸ ਕਰਵਾ ਚੁੱਕੇ ਹਾਂ। ਅਸੀਂ ਆਪਣੇ ਆਪ ਵੀ ਇਕੱਠੇ ਵੀ ਕਰ ਚੁੱਕੇ ਹਾਂ ਅਤੇ ਇਹਨਾਂ ਦੇ ਨਾਲ ਇਨੀਸ਼ੀਏਟਿਵ ਲੈ ਕੇ ਵੀ ਇਕੱਠਾ ਵੀ ਕਰ ਚੁੱਕੇ ਹਾਂ। ਸੋ ਸਾਡੀ ਜਿਵੇਂ ਪੂਰੀ ਟੀਮ ਹੈ 15-20 ਜਣਿਆਂ ਦੀ ਆਸ਼ਰੇ ਫਾਊਂਡੇਸ਼ਨ ਦੀ, ਸਾਡੇ ਨਾਲ ਪੈਟਾ ਜੋ ਕਿ ਨਿਰੰਤਰ ਕੰਮ ਕਰ ਰਿਹਾ, ਸਾਡਾ ਯੋਗਦਾਨ ਦੇ ਰਿਹਾ, ਜੋ ਕਿ ਬੇਸਿਕਲੀ ਜਾਨਵਰਾਂ ਦੇ ਪ੍ਰਤੀ ਜੋ ਵੀ ਹੱਤਿਆ ਹੋ ਰਹੀ ਹੈ, ਜੋ ਵੀ ਉਹਨਾਂ ਨੂੰ ਰਾਈਟਸ, ਜਿਵੇਂ ਕਿ ਇੱਕ ਇਨਸਾਨ ਨੂੰ, ਸਾਡੇ ਮਨੁੱਖ ਨੂੰ ਜਿਵੇਂ ਇੱਕ ਆਪਣੇ ਹੱਕਾਂ ਦੀ ਇੰਨੀ ਜ਼ਿਆਦਾ ਮਤਲਬ ਪਿਆਰ ਹੁੰਦਾ ਆਪਣੇ ਹੱਕਾਂ ਦੇ ਨਾਲ, ਉੱਦਾਂ ਜਾਨਵਰਾਂ ਦੇ ਹੱਕ ਵੀ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਨੇ।
ਲੋਕਾਂ ਦਾ ਸਾਥ ਕਿਵੇਂ ਮਿਲ ਰਿਹਾ ਜੀ, ਕਿੱਦਾਂ ਦਾ ਮਿਲ ਰਿਹਾ ਸਾਥ?
ਲੋਕਾਂ ਦਾ ਸਮਰਥਨ ਹਾਲੇ ਤੱਕ ਸਾਨੂੰ ਬਹੁਤ ਵਧੀਆ ਮਿਲਦਾ ਆ ਰਿਹਾ, ਕਿਉਂਕਿ ਅਸੀਂ ਆਪ ਇੱਕ ਯੂਥ ਹਾਂ ਅਤੇ ਲੋਕਾਂ ਨੂੰ ਅਸੀਂ ਆਪਣੇ ਨਾਲ ਰਲ ਕੇ ਅੱਗੇ ਕਦਮ ਨਾਲ ਕਦਮ ਮਿਲਾ ਕੇ ਅਸੀਂ ਬਹੁਤ ਵਧੀਆ ਲੈ ਕੇ ਜਾ ਸਕਦੇ ਹਾਂ।